ਇਹ ਕਿੱਥੋਂ ਸ਼ੁਰੂ ਹੋਈ ਇਹ ਸੇਵਾ? ਕਿਵੇਂ ਸੇਵਾ ਭਾਵਨਾ ਮਨ ਦੇ ਵਿੱਚ ਆਈ? ਕਦੋਂ ਤੋਂ ਸ਼ੁਰੂ ਕੀਤੀ ਆ?
ਉਹ ਜਦੋਂ ਬਾਪੂ ਜੀ, ਮੈਂ ਤੁਹਾਨੂੰ ਦੱਸਾਂ ਵੀ ਬਾਅਦ ਚ ਨਾ ਬਾਪੂ ਜੀ ਇੰਨੇ ਕੁ ਸਾਫ਼ ਸੁਥਰੇ ਰਹਿਣ ਲੱਗ ਗਏ, ਪੁੱਛੋ ਕੁਛ ਨਾ, ਵੀ ਮੈਨੂੰ ਉਹਨਾਂ ਨੂੰ ਦੇਖ ਦੇਖ ਕੇ ਬੜਾ ਨਾ ਮਨ ਨੂੰ ਆਇਆ ਵੀ ਯਾਰ ਤੇਰੀ ਇੱਕ ਛੋਟੀ ਜਿਹੀ ਹਿੰਮਤ ਨੇ ਕੀ ਕਰਤਾ, ਵੀ ਮੈਂ ਕੀ ਕੀਤਾ, ਸਿਰਫ ਉਹ ਬੰਦੇ ਨੂੰ ਇਸ਼ਨਾਨ ਕਰਾਇਆ, ਚੋਲਾ ਬਦਲਾਤਾ।
ਬਿਲਕੁਲ।
ਮਹਾਰਾਜ ਨੇ ਉਹਦੇ ਲਈ ਉਹ ਦੂਜੇ ਬੰਦੇ ਘੱਲਤੇ, ਉਹਨਾਂ ਨੇ ਅੱਖਾਂ ਬਣਵਾਤੀਆਂ, ਉਹਨੂੰ ਦਿਸਣ ਲੱਗ ਗਿਆ। ਉਸ ਤੋਂ ਬਾਅਦ
ਯਾਨੀ ਇੱਕ ਛੋਟੀ ਜਿਹੀ ਕੋਸ਼ਿਸ਼ ਨੇ ਉਸ ਵਿਅਕਤੀ ਨੂੰ ਦੁਨੀਆ ਦੇਖਣ ਲੱਗ
ਦੁਨੀਆ ਦਿਖਣ ਲਾਤੀ, ਜਿਹੜਾ ਘੱਟ ਤੋਂ ਘੱਟ 20 ਦਿਨ ਤੋਂ ਜੋੜੇ ਘਰ ਦੇ ਬਾਹਰ ਹੀ ਉੱਥੇ ਮਲ ਮੂਤਰ ਵਿੱਚ ਹੀ ਕਰ ਰਿਹਾ ਸੀ। ਐਮਪੀ ਦੇ ਬੰਦਿਆਂ ਦੀ ਰਿਕਾਰਡਿੰਗ ਹੈ ਮੇਰੇ ਕੋਲ, ਵੀ ਉਹ ਬੰਦੇ ਨੇ ਦੱਸਿਆ ਵੀ ਮੈਨੂੰ ਪਿੰਡ 'ਚੋਂ ਲੋਕਾਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਵੀ ਤੂੰ ਪੰਜਾਬ ਚਲਾ ਜਾ, ਤੇਰਾ ਇਲਾਜ ਹੋ ਜਾਏਗਾ। ਸਾਡੇ ਨਾਲ ਵੀ ਜੁੜਨ ਤੋਂ ਪਹਿਲਾਂ ਇੱਕ ਤੁਸੀਂ ਖੁਦ ਹੀ ਸੋਚੋ ਵੀ ਜੇ ਕੋਈ ਤੁਹਾਡਾ ਆਪਣਾ ਭੈਣ ਭਰਾ ਹੀ ਮਾਤੜ ਏ, ਉਹਦੀ ਸਹਾਇਤਾ ਕਰੋ। ਜੇਕਰ ਆਪਾਂ ਸਾਰੇ ਹੀ ਐ ਜਾਗ ਜਾਈਏ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਆਸ-ਪਾਸ ਨੂੰ ਸਾਂਭਣ ਲੱਗ ਜਾਈਏ, ਤੇ ਮੈਨੂੰ ਲੱਗਦਾ ਵੀ ਇਹ ਲੋੜ ਨਹੀਂ ਰਹੇਗੀ ਆਪਾਂ ਨੂੰ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਆ। ਜੇਕਰ ਤੁਸੀਂ ਕਿਸੇ ਮਨੁੱਖ ਦੀ ਜਾਨ ਬਚਾਉਂਦੇ ਹੋ, ਜਾਨ ਬਚਾਉਣ ਦੇ ਵਿੱਚ ਕੋਈ ਯੋਗਦਾਨ ਪਾਉਂਦੇ ਹੋ, ਤਾਂ ਉਸ ਤੋਂ ਵੱਡੀ ਸੇਵਾ ਕੋਈ ਹੋ ਨਹੀਂ ਸਕਦੀ। ਪਰ ਅੱਜ ਕੱਲ੍ਹ ਲੋਕ ਆਪਣੇ ਤੋਂ ਦੂਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਅਜਿਹੇ ਦੇ ਵਿੱਚ ਜਿੱਥੇ ਲੋਕ ਆਪਣੇ ਹੀ ਆਪਣਿਆਂ ਤੋਂ ਦੂਰ ਹੋ ਰਹੇ ਨੇ, ਉੱਥੇ ਇੱਕ ਪਟਿਆਲੇ ਦੇ ਸਮਾਜ ਸੇਵੀ ਸ਼ਖਸ ਨੇ, ਭੁਪਿੰਦਰ ਸਿੰਘ ਅੱਜ ਸਾਡੇ ਨਾਲ ਨੇ, ਜੋ ਕਿ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਸਾਡੇ ਨਾਲ ਭੁਪਿੰਦਰ ਸਿੰਘ। ਸਭ ਤੋਂ ਪਹਿਲਾਂ ਭੁਪਿੰਦਰ ਜੀ, ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਭੁਪਿੰਦਰ ਜੀ, ਅਜਿਹੇ ਯੁੱਗ ਦੇ ਵਿੱਚ ਜਿੱਥੇ ਕਹਿ ਲਈਏ ਕਿ ਲੋਕ ਜਦੋਂ ਕਿਸੇ ਦਾ ਐਕਸੀਡੈਂਟ ਹੋਇਆ ਪਿਆ ਹੁੰਦਾ, ਸੜਕ ਤੇ ਕੋਈ ਤੜਫ ਰਿਹਾ ਹੁੰਦਾ, ਕੋਈ ਮਦਦ ਲਈ ਲੋਕ ਕੋਲ ਦੀ ਲੰਘ ਜਾਂਦੇ ਨੇ, ਵੀਡੀਓ ਬਣਾਉਣ ਲੱਗ ਜਾਂਦੇ ਨੇ, ਸੈਲਫੀ ਆਪਾਂ ਫੋਟੋਆਂ ਖਿੱਚਦੇ ਨੇ, ਪਰ ਕੋਈ ਸਾਰ ਨਹੀਂ ਲੈਂਦਾ। ਅਜਿਹੇ ਦੇ ਵਿੱਚ ਇੱਕ ਤੁਸੀਂ ਹੋ, ਅਸੀਂ ਵੀਡੀਓ ਵੀ ਦੇਖੀਆਂ ਤੁਹਾਡੀਆਂ, ਦਰਸ਼ਕ ਵੀ ਵੀਡੀਓ ਦੇਖਣਗੇ, ਤਾਂ ਤੁਸੀਂ ਸੇਵਾ ਕਰਦੇ ਹੋ ਅਜਿਹੇ ਲੋਕਾਂ ਦੀ ਜਿਨ੍ਹਾਂ ਦਾ ਆਪਾਂ ਕਹਿ ਲਈਏ ਕੋਈ ਹੁੰਦਾ ਨਹੀਂ, ਉਹਨਾਂ ਦੇ ਲਈ ਮਸੀਹਾ ਬਣਦੇ ਹੋ। ਇਹ ਕਿੱਥੋਂ ਸ਼ੁਰੂ ਹੋਈ ਇਹ ਸੇਵਾ? ਕਿਵੇਂ ਸੇਵਾ ਭਾਵਨਾ ਮਨ ਦੇ ਵਿੱਚ ਆਈ? ਕਦੋਂ ਤੋਂ ਸ਼ੁਰੂ ਕੀਤੀ ਆ?
ਬਈ 2020 ਤੋਂ ਬਾਅਦ ਮੈਂ ਸੇਵਾ ਸ਼ੁਰੂ ਕੀਤੀ ਜੀ। 2020 ਨਵੰਬਰ ਦਸੰਬਰ ਤੋਂ ਜਦੋਂ ਥੋੜ੍ਹੀ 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 ਸੇਵਾ ਕਦੀ ਕਿਸੇ ਦੇ ਥੋੜ੍ਹੇ ਜਿਹੇ ਕਰ ਦੇਣੀ। ਉਸ ਤੋਂ ਬਾਅਦ ਮਿੰਟੂ ਬਾਈ ਜੀ, ਉਹਨਾਂ ਦੀ ਮੈਂ ਬਹੁਤ ਰਿਸਪੈਕਟ, ਬਹੁਤ ਜ਼ਿਆਦਾ ਇੱਜ਼ਤ ਕਰਦਾ, ਮੈਂ ਰੱਬ ਸਮਝਦਾ ਉਹਨਾਂ ਨੂੰ।
ਮਨੁੱਖਤਾ ਦੀ ਸੇਵਾ ਵਾਲੇ।
ਮਨੁੱਖਤਾ ਦੀ ਸੇਵਾ, ਭਾਈ ਗੁਰਪ੍ਰੀਤ ਸਿੰਘ ਮਿੰਟੂ, ਅਗਰ ਕੋਈ ਮੈਂ ਕਹਿੰਦਾ ਵੀ ਕਿਸੇ ਨੇ ਰੱਬ ਦੇ ਦਰਸ਼ਨ ਕਰਨੇ ਤੇ ਉਹ ਹੈ।
ਮਤਲਬ ਪ੍ਰੇਰਿਤ ਤੁਸੀਂ ਉਹਨਾਂ ਤੋਂ ਹੋਏ ਹੋ?
ਜਦੋਂ ਤੁਸੀਂ ਸਮਾਜ ਨਾਲੋਂ ਟੁੱਟਦੇ ਹੋ ਨਾ, ਤੇ ਪਰਮਾਤਮਾ ਕੋਈ ਨਾ ਕੋਈ, ਕੋਈ ਨਾ ਕੋਈ ਤੁਹਾਡੇ, ਜੇਕਰ ਤੁਸੀਂ ਪਰਮਾਤਮਾ ਤੇ ਭਰੋਸਾ ਰੱਖ ਕੇ ਚੱਲਦੇ ਹੋ ਤੇ ਕੋਈ ਨਾ ਕੋਈ ਪਰਮਾਤਮਾ ਤੁਹਾਨੂੰ ਸਿੱਧੀ ਮੱਤ ਦੇ ਦਿੰਦਾ। ਉਸ 'ਚ ਮੈਨੂੰ ਇੱਕ ਹਿਸਾਬ ਦੀ ਮੈਨੂੰ ਇਹ ਮੱਤ ਮਿਲੀ। ਮੈਂ ਬਾਈ ਜੀ ਉਹਨਾਂ ਨੂੰ ਦਿੱਲੀ ਮਿਲਿਆ, ਉਸ ਤੋਂ ਬਾਅਦ ਚਲੋ ਜੀ ਬਾਈ ਜੀ ਨਾਲ ਮੇਰਾ ਕਾਫੀ ਪ੍ਰੇਮ ਹੋ ਗਿਆ। ਫਿਰ ਮੈਂ ਸੇਵਾ 'ਚ ਨਾ ਰੁਚੀ ਜੀ ਰਹਿਣ ਲੱਗ ਗਈ ਬਾਈ ਜੀ ਦੀਆਂ ਵੀਡੀਓ ਵੇਖ ਵੇਖ ਕੇ। ਉਸ ਤੋਂ ਬਾਅਦ ਦੁਖਨਿਵਾਰਨ ਸਾਹਿਬ ਇੱਕ ਨਿਹੰਗ ਸਿੰਘ ਮਿਲਦੇ ਨੇ ਮੈਨੂੰ। ਮੈਂ ਉਹ ਪਹਿਲੀ ਵੀਡੀਓ ਪਾਉਂਦਾ ਬਾਈ ਜੀ ਨੂੰ। ਬਾਈ ਜੀ ਚਲੋ ਜੇ ਉਸ ਵੀਡੀਓ ਦਾ ਰਿਸਪੌਂਸ ਨਹੀਂ ਦਿੰਦੇ, ਓਨੇ ਚਿਰ 'ਚ ਮੇਰੇ ਦਿਮਾਗ 'ਚ ਆਉਂਦਾ ਕਿ ਇਹਨਾਂ ਦੇ ਕੱਪੜੇ ਬਦਲ ਦਈਏ ਆਪਾਂ।
ਅੱਛਾ ਜੀ।
ਉਹਨਾਂ ਨੂੰ ਅੱਖਾਂ ਤੋਂ ਦਿਸਣੋਂ ਹਟ ਗਿਆ ਤੇ ਉਹ ਮਲ ਮੂਤਰ ਵਿੱਚ ਹੀ ਕਰ ਰਹੇ ਸੀ।
ਅੱਛਾ।
ਮੈਂ ਉਹਨਾਂ ਦੇ ਕੱਪੜੇ ਬਦਲੇ, ਨੁਹਾਇਆ ਨੁਹਾਇਆ ਉਹਨਾਂ ਨੂੰ, ਸਾਫ਼ ਕੱਪੜੇ ਪਾਤੇ, ਬਾਣਾ ਨਵਾਂ ਲੈ ਕੇ ਪਾਤਾ, ਪਰਨਾ ਬੰਨ੍ਹਤਾ ਜੀ।
ਹੂੰ।
ਇੰਨੇ ਚਿਰ ਨੂੰ ਕੋਈ ਗੁਰਸਿੱਖ ਨੇ, ਉਹ ਵੀ ਡੇਲੀ ਦੁਖਨਿਵਾਰਨ ਸਾਹਿਬ ਆਉਂਦੇ ਨੇ, ਕਹਿੰਦੇ ਵੀ ਇਹਨੂੰ ਕੀ ਦਿੱਕਤ ਹੈ? ਮੈਂ ਕਿਹਾ ਇਹਨੂੰ ਦਿਸਦਾ ਨਹੀਂ।
ਹੂੰ।
ਅਸੀਂ ਡਾਕਟਰ ਸਾਹਿਬ ਨੂੰ ਦਿਖਾਇਆ, ਡਾਕਟਰ ਸਾਹਿਬ ਨੇ ਰੁਪਈਆ ਉਦੋਂ ਕੋਈ 5-6 ਹਜ਼ਾਰ ਰੁਪਈਆ ਉਹਨਾਂ ਦੇ ਲੱਗਾ ਜੀ, ਉਹ ਉਹਨਾਂ ਨੇ ਲਾਇਆ, ਅੰਕਲ ਉਹਨਾਂ ਨੇ।
ਹੂੰ। ਹੂੰ।
ਉਹ ਬੰਦੇ ਨੂੰ ਦਿਸਣ ਲੱਗ ਗਿਆ ਜੀ।
ਅੱਛਾ ਜੀ। ਉਹ ਟੱਚ ਦੇ ਵਿੱਚ ਸੀ ਡਾਕਟਰ ਸਾਹਿਬ ਜਾਂ ਵੈਸੇ ਹੀ ਕੋਈ ਤੁਹਾਡੇ?
ਨਹੀਂ ਨਹੀਂ, ਮੇਰੇ ਟੱਚ 'ਚ ਨਹੀਂ, ਮੈਨੂੰ ਤਾਂ ਉਹ ਸੇਵਾ 'ਚ ਮਿਲੇ ਜਿਹੜੇ ਬੰਦੇ ਤੁਹਾਨੂੰ ਦੱਸਣ ਜਿਨ੍ਹਾਂ ਨੇ ਪੈਸੇ ਲਾਏ, ਉਹਨਾਂ ਦੇ ਟੱਚ 'ਚ ਡਾਕਟਰ ਸਾਹਿਬ ਸੀਗੇ।
ਠੀਕ ਹੈ। ਠੀਕ ਹੈ।
ਉਹ ਜਦੋਂ ਬਾਪੂ ਜੀ ਦੀ ਮੈਂ ਤੁਹਾਨੂੰ ਦੱਸਾਂ ਵੀ ਬਾਅਦ 'ਚ ਨਾ ਬਾਪੂ ਜੀ ਇੰਨੇ ਕੁ ਸਾਫ਼ ਸੁਥਰੇ ਰਹਿਣ ਲੱਗ ਗਏ,
ਹੂੰ।
ਪੁੱਛੋ ਕੋਈ ਨਾ, ਵੀ ਮੈਨੂੰ ਉਹਨਾਂ ਨੂੰ ਦੇਖ ਦੇਖ ਕੇ ਬੜਾ ਨਾ ਮਨ ਨੂੰ ਆਇਆ ਵੀ ਯਾਰ ਤੇਰੀ ਇੱਕ ਛੋਟੀ ਜਿਹੀ ਹਿੰਮਤ ਨੇ ਕੀ ਕਰਤਾ, ਵੀ ਮੈਂ ਕੀ ਕੀਤਾ, ਸਿਰਫ ਉਹ ਬੰਦੇ ਨੂੰ ਇਸ਼ਨਾਨ ਕਰਾਇਆ, ਚੋਲਾ ਬਦਲਾਤਾ।
ਹੂੰ। ਬਿਲਕੁਲ ਬਿਲਕੁਲ।
ਮਹਾਰਾਜ ਨੇ ਉਹਦੇ ਲਈ ਉਹ ਦੂਜੇ ਬੰਦੇ ਘੱਲਤੇ, ਉਹਨਾਂ ਨੇ ਅੱਖਾਂ ਬਣਵਾਤੀਆਂ, ਉਹਨੂੰ ਦਿਸਣ ਲੱਗ ਗਿਆ।
ਹੂੰ।
ਉਸ ਤੋਂ ਬਾਅਦ
ਯਾਨੀ ਕਿ ਇੱਕ ਛੋਟੀ ਜਿਹੀ ਕੋਸ਼ਿਸ਼ ਨੇ ਉਸ ਵਿਅਕਤੀ ਨੂੰ ਦੁਨੀਆ ਦੇਖਣ ਲਾਤੀ।
ਦੁਨੀਆ ਦਿਖਣ ਲਾਤੀ, ਜਿਹੜਾ ਘੱਟ ਤੋਂ ਘੱਟ 20 ਦਿਨ ਤੋਂ ਜੋੜੇ ਘਰ ਦੇ ਬਾਹਰ ਹੀ ਉੱਥੇ ਮਲ ਮੂਤਰ ਵਿੱਚ ਹੀ ਕਰ ਰਿਹਾ ਸੀ, ਬਾਣਾ ਪਾਇਆ ਹੋਇਆ ਸੀ।
ਹੂੰ।
ਮੈਂ ਤੁਹਾਨੂੰ ਵੀਡੀਓ ਦਿਆਂਗਾ, ਤੁਸੀਂ ਵਿੱਚ ਲਾਇਓ ਜ਼ਰੂਰ। ਉਹ
ਅੱਛਾ, 20 ਦਿਨਾਂ ਤੋਂ ਉੱਥੇ ਪਿਆ ਤਾਂ ਕਿਸੇ ਨੇ ਕੋਈ ਸਾਰ ਨਹੀਂ ਲਈ?
ਕੋਈ ਉੱਥੇ ਦੁਨੀਆ ਆ ਜਾ ਰਹੀ ਹੈ, ਐਸੀ ਗੱਲ ਨਹੀਂ ਆ ਜਾ ਨਹੀਂ ਰਹੇ।
ਹੂੰ। ਹੂੰ।
ਉਹ ਨਾ ਥੋੜ੍ਹਾ ਜਿਵੇਂ ਉਹ ਗੰਦੇ ਕੱਪੜੇ ਹੋਣ ਕਰਕੇ ਉਹ ਨਾ ਗਾਲਾਂ ਜਿਹੀਆਂ ਕੱਢਣ ਲੱਗ ਗਏ, ਕੋਲੋਂ ਮਾੜਾ ਬੋਲਣ ਲੱਗ ਗਏ, ਜਿਵੇਂ ਦਿਮਾਗ ਬੰਦੇ ਦਾ ਹੋ ਜਾਂਦਾ।
ਹੂੰ। ਅੱਛਾ ਜੀ। ਹੂੰ।
ਉਹ ਚੀਜ਼ ਨੂੰ ਵੇਖ ਕੇ ਉਹਨਾਂ ਦੇ ਕੋਈ ਨੇੜੇ ਨਹੀਂ ਸੀ ਲੱਗਦਾ।
ਹੂੰ।
ਚਲੋ ਅਸੀਂ ਥੋੜ੍ਹੀ ਕੋਸ਼ਿਸ਼ ਕੀਤੀ, ਮਹਾਰਾਜ ਨੇ ਉਹਨਾਂ ਨੂੰ ਕਰਨਾ ਤਾਂ ਮਹਾਰਾਜ ਨੇ ਸੀ।
ਬਿਲਕੁਲ ਬਿਲਕੁਲ ਜੀ।
ਉਸ ਤੋਂ ਬਾਅਦ ਹੌਲੀ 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 ਜਰੀਆ ਬਣਾਤਾ ਜੀ।
ਤੁਸੀਂ ਜਰੀਆ ਬਣਾਤਾ ਰੱਬ ਨੇ।
ਫਿਰ ਮੈਂ ਨਾ ਬਾਹਰ ਜੇ ਕੋਈ ਮੈਨੂੰ ਇਹੋ ਜਿਹੀ ਹਾਲਤ 'ਚ ਮਿਲਦਾ ਸੀ, ਮੈਂ ਉਸ ਬੰਦੇ ਦੀ ਜਿੰਨੀ ਕੁ ਹੋ ਸਕਦੀ ਸੀ ਮੇਰੇ ਤੋਂ ਮਦਦ ਕਰਦਾ ਸੀ।
ਹੂੰ। ਯਾਨੀ ਕਿ ਉਹ ਪਹਿਲੀ ਮਦਦ ਸੀ ਤੁਹਾਡੀ।
ਉਹ ਪਹਿਲੀ ਮਦਦ ਸੀ ਮੇਰੀ।
ਉਸ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਫਿਰ ਉਹ ਖੁਸ਼ੀ ਹੋਈ ਇੱਕ ਤਰ੍ਹਾਂ ਬਹੁਤ।
ਵੀ ਮੈਨੂੰ ਐਂ ਲੱਗਿਆ ਵੀ ਆਪਾਂ ਯਾਰ ਕਿਸੇ ਦੀ ਥੋੜ੍ਹੀ ਜਿਹੀ ਜੇ ਬਾਂਹ ਫੜੀਏ ਨਾ, ਕਈ ਵਾਰੀ ਕਿਸੇ ਦਾ ਜੀਵਨ ਬਦਲ ਸਕਦਾ।
ਹਾਂ, ਬਿਲਕੁਲ ਬਿਲਕੁਲ।
ਉਹ ਮਹਾਰਾਜ ਨੇ ਹੌਲੀ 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 ਇਹੋ ਜਿਹੇ ਸਿਸਟਮ ਚ ਲਾ ਲਿਆ, ਮੈਨੂੰ ਸਮਝ ਹੀ ਨਹੀਂ ਆਈ। ਫਿਰ ਭਾਜੀ ਇੱਕ ਵੀਡੀਓ ਪਾਉਂਦੇ ਨੇ ਖੰਨੇ ਦੀ, ਸੌਰੀ ਮਲੇਰਕੋਟਲੇ ਦੀ।
ਜੀ। ਹੂੰ।
ਕੋਈ ਮਾਤਾ ਸੀਗੀ ਸਰਕਾਰੀ ਹਸਪੀਟਲ 'ਚ ਦਾਖਲ, ਉਹ 32-33 ਦਿਨ ਰਹਿੰਦੇ ਨੇ।
ਹੂੰ। ਅੱਛਾ ਜੀ।
ਉਹਨਾਂ ਨੂੰ ਵਾਰਡ 'ਚੋਂ ਸਿਆਲ ਦੇ ਦਿਨ ਸੀਗੇ, ਲੋਕੀ ਖਾਣ ਪੀਣ ਤਾਂ ਦੇਈ ਜਾਂਦੇ ਨੇ ਪਰ ਉਹਨਾਂ ਦੀ ਕੋਈ ਕੱਪੜਿਆਂ ਦੀ ਸੇਵਾ ਨਹੀਂ ਕਰਦਾ, ਵੀ ਕੋਈ ਉਹਨਾਂ ਦੇ ਕੱਪੜੇ ਸਾਫ਼ ਕਰਦੇ ਜਾਂ ਕੁਝ, ਕਿਉਂਕਿ ਉਹਨਾਂ ਦੇ ਚੂਲੇ ਦੇ ਸੱਟ ਲੱਗੀ ਹੋਈ ਸੀ।
ਹੂੰ। ਹੂੰ। ਠੀਕ ਹੈ।
ਬਾਈ ਜੀ ਉਹਨਾਂ ਨੂੰ ਵੀਡੀਓ ਪਾਈਆਂ, ਬਾਈ ਜੀ ਹੁਣੀ ਲੈ ਕੇ ਗਏ, ਉਹ ਮਾਤਾ ਸਾਰੀ ਥੱਲਿਓਂ ਕੀੜੇ ਖਾ ਗਏ।
ਅੱਛਾ।
ਉੱਥੇ ਉਹ 2-3 ਦਿਨ ਬਾਅਦ ਜਾ ਕੇ ਡੈਥ ਹੋ ਗਈ।
ਹੂੰ।
ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਵੀ ਆਪਾਂ ਨਾ ਰਜਿੰਦਰਾ ਵੀ ਸਾਰੀਆਂ ਵਾਰਡਾਂ 'ਚ ਨੰਬਰ ਦੇ ਦਿੰਦੇ ਆ।
ਹੂੰ।
ਮੈਂ ਸਾਰੀਆਂ ਵਾਰਡਾਂ 'ਚ ਰਜਿੰਦਰਾ 'ਚ ਨੰਬਰ ਦੇ ਦਿੱਤਾ ਜੀ।
ਤੁਸੀਂ ਵਿਸ਼ਵਾਸ ਕਰਿਓ ਨਾ ਕਰਿਓ, ਮੇਰੇ ਕੋਲ ਅੱਜ ਵੀਡੀਓ ਨੇ, ਮੈਂ ਰਜਿੰਦਰਾ ਦੇ ਬੈੱਡਾਂ ਤੇ ਕੀੜੇ ਪਏ ਕੱਢੇ ਨੇ ਬੰਦਿਆਂ ਦੇ।
ਅੱਛਾ ਜੀ।
ਅੱਜ ਮੇਰੇ ਕੋਲ ਉਸੇ ਤਰ੍ਹਾਂ ਉਹ ਕੀੜੇ ਸਭ ਕੁਝ ਹੈਗਾ, ਬੈੱਡਾਂ ਤੇ ਕੀੜਿਆਂ ਤੱਕ ਪੈ ਜਾਣੇ ਕਰਨੇ।
ਹੂੰ ਹੂੰ
ਤੇ ਚਲੋ ਮੈਂ ਰਜਿੰਦਰਾ ਦੀਆਂ ਸਾਰੀਆਂ ਵਾਰਡਾਂ 'ਚ ਨੰਬਰ ਦੇ ਦਿੱਤਾ। ਹੌਲੀ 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 ਕਦੀ ਕਿਸੇ ਨੂੰ ਪਤਾ ਲੱਗ, ਕਦੀ ਕਿਸੇ ਨੂੰ ਪਤਾ ਲੱਗ।
ਹੂੰ
ਉੱਥੇ ਇੱਕ ਦੋ ਮਰੀਜ਼ ਮੇਰੇ ਕੋਲ ਚੱਲਦੇ ਰਹਿਣ।
ਹੂੰ ਕਿੰਨੇ ਸਮੇਂ ਤੋਂ ਕਰ ਰਹੇ ਹੋ ਭੁਪਿੰਦਰ ਜੀ ਇਹ ਸੇਵਾ?
ਉੱਥੇ ਰਜਿੰਦਰਾ ਮੈਂ ਸੇਵਾ 2 ਸਾਲ ਤੋਂ ਉੱਤੇ ਹੋ ਗਏ ਜੀ।
ਹੂੰ ਕਿੰਨੇ ਕੁ ਮਰੀਜ਼ ਹੁਣ ਤੱਕ ਤੁਸੀਂ, ਆਪਾਂ ਕਹਿ ਲਈਏ, ਆਪਣੇ ਹੱਥਾਂ ਨਾਲ ਤੁਸੀਂ ਉਹਨਾਂ ਦੀ ਜ਼ਿੰਦਗੀ ਸਮਾਰਤੀ, ਜਾਂ ਚਲੋ ਸਮਾਰਨ ਵਾਲਾ ਤਾਂ ਪ੍ਰਮਾਤਮਾ, ਤੁਸੀਂ ਉਹਨਾਂ ਦੀ ਮਦਦ ਕਰਤੀ, ਜਰੀਆ ਬਣੇ ਹੋ ਤੁਸੀਂ, ਕਿੰਨੇ ਕੁ ਮਰੀਜ਼?
ਰਜਿੰਦਰਾ 'ਚ ਅਸੀਂ ਕੋਈ ਗਿਣਤੀ ਤੋਂ ਬਾਹਰ ਨੇ, ਸਾਡੇ ਮਰੀਜ਼ 100 ਪਲੱਸ ਹੋ ਗਏ ਨੇ ਰਜਿੰਦਰਾ ਦੇ।
ਇੱਕ ਹੋਰ ਗੱਲ ਆ ਕਿ ਇਕੱਲੇ ਪੰਜਾਬ ਦੇ ਜਾਂ ਪਟਿਆਲਾ ਦੇ ਜਾਂ ਫਿਰ ਕੋਈ ਹੋਰ ਵੀ ਜਿਹੜੇ ਬਾਹਰਲੇ ਸੂਬੇ ਦੇ ਵੀ ਕੋਈ ਮਰੀਜ਼ ਮਿਲੇ ਤੁਹਾਨੂੰ?
ਨਹੀਂ, ਮੈਨੂੰ ਬਾਹਰਲੇ ਸੂਬਿਆਂ ਦੇ ਵੀ ਮਰੀਜ਼ ਮਿਲੇ। ਇੱਥੇ ਮੈਂ ਬਹੁਤ ਕੁਝ ਦੇਖਿਆ।
ਹੂੰ
ਇੰਨੇ ਕੁ ਬਾਹਰਲੀਆਂ ਸਟੇਟਾਂ 'ਚ ਲੋਕੀ, ਮੈਂ ਹੁਣ ਤੁਹਾਨੂੰ ਕੀ ਦੱਸਾਂ ਵੀ ਕੀ ਸਮਝਦੇ ਨੇ।
ਹੂੰ
ਹੁਣ ਇੱਕ ਪਿੰਡ ਪੂਰਾ ਇਕੱਠਾ ਹੋ ਕੇ ਇੱਕ ਦਾ ਇਲਾਜ ਨਹੀਂ ਕਰਾ ਸਕਦਾ, ਸਿਰਫ ਉਹਨੂੰ ਕਿਰਾਇਆ ਦੇ ਦੇਗਾ।
ਅੱਛਾ ਜੀ।
ਐਮਪੀ ਦੇ ਬੰਦਿਆਂ ਦੀ ਰਿਕਾਰਡਿੰਗ ਹੈ ਮੇਰੇ ਕੋਲ ਵੀ ਉਹ ਬੰਦੇ ਨੇ ਦੱਸਿਆ ਵੀ ਮੈਨੂੰ ਪਿੰਡ 'ਚ ਲੋਕਾਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਵੀ ਤੂੰ ਪੰਜਾਬ ਚਲਾ ਜਾ, ਤੇਰਾ ਇਲਾਜ ਹੋ ਜਾਏਗਾ।
ਅੱਛਾ, ਮਤਲਬ ਉੱਥੇ ਐਮਪੀ ਦੇ ਵਿੱਚ ਇਲਾਜ ਨਹੀਂ ਕਰਵਾ ਸਕੇ ਉਹ ਆਪਣਾ ਪੰਜਾਬ ਭੇਜਤਾ।
ਉਹ ਬੰਦੇ ਪੂਰਾ ਪੂਰਾ ਪਿੰਡ ਇੱਕ ਬੰਦੇ ਦੇ ਯੂਰਨ ਵਾਲੀ ਜਗ੍ਹਾ ਤੇ ਪਥਰੀ ਦੀ ਪ੍ਰੋਬਲਮ ਸੀ।
ਅੱਛਾ ਜੀ।
ਉਹ ਕੋਈ ਜੇ ਆਪਾਂ ਕਹਿ ਦਈਏ ਨਾ ਵੀ 30 ਨਹੀਂ 40,000 ਦਾ ਖਰਚਾ ਹੋਏਗਾ ਜੇ ਪ੍ਰਾਈਵੇਟ ਵੀ ਕਰਾਉਂਦੇ।
ਹੂੰ
ਉਹ ਬੰਦਾ ਉੱਥੋਂ ਇੱਥੇ ਪੰਜਾਬ 'ਚ ਆ ਕੇ ਫਿਰ ਉਹ ਸੰਸਥਾ 'ਚ ਗਿਆ, ਉੱਥੋਂ ਆਪਰੇਸ਼ਨ ਕਰਾ ਕੇ ਉਹ ਬੰਦਾ ਗਿਆ।
ਅੱਛਾ, ਮਤਲਬ ਉਹਨਾਂ ਦਾ ਵੀ ਇੰਨਾ ਕੁ ਉਹਨਾਂ ਨੂੰ ਪਤਾ ਲੋਕਾਂ ਨੂੰ।
ਉਹ ਇੰਨਾ ਕਿ ਇਸ ਚੀਜ਼ ਦਾ ਪੰਜਾਬ ਦਾ ਹੋਏ ਵੀ ਇੱਥੇ ਪਹਿਲਾਂ ਤਾਂ ਲੰਗਰ ਦਾ ਸੀ, ਹੁਣ ਲੋਕਾਂ ਨੂੰ ਇਹ ਵੀ ਹੈ ਵੀ ਜੇ ਕੋਈ ਇੱਥੇ ਦਵਾਈ ਨੂੰ ਵੀ ਆ ਜਾਏਗਾ ਤਾਂ ਉਹ ਭੁੱਖਾ ਨਹੀਂ, ਉਹਨੂੰ ਦਵਾਈ ਮਿਲੇਗੀ, ਉੱਥੇ ਇਲਾਜ ਹੋ ਜਾਏਗਾ, ਵੀ ਪੰਜਾਬ 'ਚ ਇਲਾਜ ਹੋ ਜਾਏਗਾ।
ਹੂੰ ਯਾਨੀ ਕਿ ਇਲਾਜ ਵੀ ਇੱਥੇ ਹੋ ਜਾਊਗਾ, ਪੰਜਾਬ 'ਚ ਹੋ ਜਾਊਗਾ ਇਲਾਜ। ਹੂੰ ਫਿਰ ਉਸ ਬੰਦੇ ਦਾ ਤੁਸੀਂ ਇਲਾਜ ਕਰਵਾਇਆ?
ਮੈਂ ਤੇ ਨਹੀਂ ਕਰਾਇਆ, ਪਰ ਮੈਂ ਉਹਨੂੰ ਸੰਸਥਾ 'ਚ ਭੇਜਿਆ ਬਾਈ ਜੀ ਉਹਨਾਂ ਕੋਲੇ, ਤੇ ਫਿਰ ਬਾਈ ਜੀ ਉਹਨਾਂ ਨੇ ਉੱਥੇ ਉਹਦਾ ਇਲਾਜ ਕਰਵਾਇਆ ਤੇ ਉਸ ਤੋਂ ਬਾਅਦ ਠੀਕ ਹੋ ਕੇ ਫਿਰ ਉਹ ਧੱਕੇ ਨਾਲ ਬਾਈ ਜੀ ਉਹਨਾਂ ਤੋਂ 2 ਮਹੀਨਿਆਂ ਬਾਅਦ ਚਲਾ ਗਿਆ ਸੀ।
ਹੂੰ ਅੱਛਾ ਜੀ। ਹੂੰ ਅੱਛਾ ਜੀ।
ਇਹ ਨਹੀਂ ਪਤਾ ਵੀ ਹੁਣ ਉਹ ਕਿਤੇ ਪੰਜਾਬ 'ਚ ਮੰਗ ਖਾ ਰਿਹਾ ਹੈ ਜਾਂ ਆਪਣੇ ਘਰ ਚਲਾ ਗਿਆ, ਇਹ ਪਰਮਾਤਮਾ ਨੂੰ ਪਤਾ ਹੈ।
ਹਾਂ ਹੂੰ
ਪਰ ਬਾਈ ਜੀ ਕੋਲੋਂ 2 ਮਹੀਨੇ ਬਾਅਦ ਧੱਕੇ ਨਾਲ ਚਲਾ ਗਿਆ ਸੀ।
ਅੱਛਾ, ਪਰਿਵਾਰ ਸਪੋਰਟ ਕਰਦਾ? ਕਈ ਵਾਰੀ ਪਰਿਵਾਰਕ ਮੈਂਬਰ ਹੁੰਦੇ ਨੇ ਨਾ, ਆਪਾਂ ਕਹਿ ਲਈਏ, ਉਹ ਕਹਿੰਦੇ ਕਿਹੜੇ ਕੰਮਾਂ 'ਚ ਪੈ ਗਿਆ ਯਾਰ। ਅੱਜ ਕੱਲ੍ਹ ਦੀ ਜੇ ਮੈਂ ਗੱਲ ਕਰਾਂ, ਜਨਰੇਸ਼ਨ ਦੀ ਗੱਲ ਕਰੀਏ ਜਾਂ ਤਾਂ।
ਗੱਲ ਪਤਾ ਕੀ ਹੈ ਬਾਈ, ਮੇਰਾ ਦੂਜਾ ਜਨਮ ਹੈ,
ਹੂੰ
ਠੀਕ ਹੈ ਨਾ। ਉਸ ਤੋਂ ਬਾਅਦ ਮੇਰੇ ਘਰ ਦੇ ਹੁਣ ਮੇਰੇ ਤੇ ਕੋਈ ਬਹੁਤਾ ਜ਼ਿਆਦਾ ਧੱਕਾ ਨਹੀਂ ਕਰਦੇ।
ਹੂੰ
ਮੈਂ ਪਹਿਲਾਂ ਜਿਹੜੇ ਲੋਕੀ ਮੈਨੂੰ ਪੁਰਾਣਾ ਜਾਣਦੇ, ਉਹਨਾਂ ਸਾਰਿਆਂ ਨੂੰ ਪਤਾ ਕਿ ਮੈਂ ਗਲਤ ਸੰਗਤ 'ਚ ਪੈ ਗਿਆ ਸੀ, ਮੈਂ ਬਹੁਤ ਬਰਬਾਦੀ ਕੀਤੀ ਆਪਣੀ।
ਜੀ। ਹੂੰ
ਤੇ 2020 'ਚ ਜਦੋਂ ਮੈਂ ਵਾਪਸ ਕੀਤਾ ਨਾ ਜੀ, ਫਿਰ ਮੈਂ ਜੇ ਸੱਚ ਪੁੱਛਦੇ ਮੈਂ ਆਪਣੇ ਪੁਰਾਣੇ ਸੱਜਣ ਮਿੱਤਰਾਂ ਨਾਲ ਬਹੁਤ ਘੱਟ ਸੰਪਰਕ ਰੱਖਿਆ, ਬਹੁਤ ਘੱਟ।
ਹੂੰ ਸੰਗਤ ਛੱਡਤੀ ਤੁਸੀਂ ਗਲਤ।
ਉਹ ਸੰਗਤ ਕੀ ਵੀ ਜਿਹੜੇ ਵਧੀਆ ਬੰਦੇ ਵੀ ਸੀ ਨਾ, ਮੈਂ ਉਹਨਾਂ ਤੋਂ ਆਪ ਚੱਲਣ ਲੱਗ ਗਿਆ ਯਾਰ ਵੀ ਇਹ ਹੁਣ ਬੰਦੇ ਤੈਨੂੰ ਨਫ਼ਰਤ ਕਰਦੇ ਹੋਣੇ ਨੇ, ਵੀ ਤੂੰ ਗਲਤ ਰਿਹਾ, ਇਹ ਬੰਦਿਆਂ ਦਾ ਕੁਝ ਹੋਰ ਸੀਗਾ।
ਹੂੰ ਹੂੰ
ਚਲੋ ਆਪਾਂ ਨੂੰ ਮਹਾਰਾਜ ਨੇ ਕਿਸੇ ਹੋਰ ਪਾਸੇ ਲਾ ਲਿਆ, ਪਰ ਆਪਣਾ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ, ਠੀਕ ਹੈ ਨਾ?
ਹੂੰ ਹੂੰ
ਆਪਾਂ ਗਲਤ ਸੀਗੇ, ਲੋਕਾਂ ਦੇ ਮਨ 'ਚ ਜਿਹੋ ਜਿਹੇ ਥਾਟ ਆਉਂਦੇ ਰਹੇ, ਠੀਕ ਹੈ ਯਾਰ।
ਕਈ ਸੱਜਣ ਤਾਂ ਹੁਣ ਵੀ ਕਹਿੰਦੇ ਹੋਣੇ ਵੀ ਭੁਪਿੰਦਰ ਯਾਰ ਭੁੱਪੀ ਕਿਹੜੇ ਕੰਮਾਂ 'ਚ ਪੈ ਗਿਆ ਤੂੰ।
ਉਹ ਤਾਂ ਉਹਨਾਂ ਦੀ ਸੋਚ ਹੈ, ਕੋਈ ਆਪਣੀ ਸੋਚ ਨਾਲ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਚਲੋ ਮੈਂ ਕਹਿੰਦਾ ਵੀ ਪਰਮਾਤਮਾ ਨੂੰ ਜਿਵੇਂ ਚੰਗਾ ਲੱਗਦਾ ਹੈ।
ਹੂੰ। ਪਰ ਆਪਾਂ ਕਹਿੰਦੇ ਆਪਣੇ ਮਨ ਨੂੰ ਜੋ ਸੰਤੁਸ਼ਟੀ ਮਿਲਦੀ ਹੈ।
ਜਦੋਂ ਅਸਲੀਅਤ ਨਾ ਤੁਸੀਂ ਜਿੰਨਾ ਖੁਦ ਤੁਹਾਡੇ ਨਹੀਂ ਵੱਜਦੀ, ਤੁਹਾਨੂੰ ਦਰਦ ਨਹੀਂ ਹੁੰਦਾ।
ਬਿਲਕੁਲ। ਹੂੰ
ਜਦੋਂ ਤੁਹਾਡੇ ਖੁਦ ਦੇ ਵੱਜਦੀ ਹੈ ਨਾ, ਫਿਰ ਤੁਹਾਨੂੰ ਪਤਾ ਲੱਗਦਾ।
ਹੂੰ। ਅੱਛਾ ਭੁਪਿੰਦਰ ਜੀ, ਜਦੋਂ ਕੋਈ ਇਹੋ ਜਿਹਾ ਇਨਸਾਨ ਹੁੰਦਾ, ਕੋਈ ਸਮਾਜ ਸੇਵੀ ਸੇਵਾ ਕਰਦਾ, ਉਹਦੇ ਨਾਲ ਬਹੁਤ ਜ਼ਿਆਦਾ ਲੋਕ ਜੁੜੇ ਹੁੰਦੇ ਨੇ, ਇੱਕ ਚੈਨ ਬਣੀ ਹੁੰਦੀ ਆ, ਅੱਗੇ ਤੋਂ ਅੱਗੇ ਜੁੜੇ ਹੁੰਦੇ ਨੇ। ਤੁਸੀਂ ਕਿੰਨੇ ਕੁ ਮੈਂਬਰ ਹੋ ਤੁਸੀਂ ਇਸ ਜੋ ਕੰਮ ਦੇ ਵਿੱਚ ਕਰ ਰਹੇ ਹੋ ਇਹ ਕੰਮ?
ਬਾਈ ਮੈਂ ਇਹੀ ਸਾਰੇ ਮਸਲੇ ਸਭ ਤੋਂ ਬਾਹਰ ਰਹਿ ਗਿਆ।
ਅੱਛਾ ਜੀ।
ਮੈਂ ਕੋਈ ਆਪਣੇ ਬਾਰੇ ਵਾਅਦਾ ਕਦੀ ਕਿਸੇ ਨੂੰ ਦੱਸਿਆ ਨਹੀਂ ਹੈ।
ਹੂੰ
ਇਹ ਤਾਂ ਥੋੜੇ ਪਿਛਲੇ ਕੋਈ 6 ਮਹੀਨਿਆਂ ਤੋਂ ਇੱਥੇ ਜਨਹਿਤ ਸਮਿਤੀ ਵਾਲੇ ਨੇ ਜੀ, ਉਹ ਸ਼ਰਮਾ ਜੀ ਮੈਨੂੰ ਦੇਖਦੇ ਹੁੰਦੇ ਸੀ ਰਜਿੰਦਰਾ ਹਸਪੀਟਲ, ਉਹ ਬੜੀ ਵੱਡੀ ਸੰਸਥਾ ਹੈ।
ਜੀ। ਹੂੰ ਹੂੰ।
ਉਹ ਦੇਖਦੇ ਹੁੰਦੇ ਵੀ ਇਹ ਇਕੱਲਾ ਬੰਦਾ ਆਉਂਦਾ ਯਾਰ, ਕੱਪੜੇ ਬਦਲ ਕੇ ਚਲਾ ਜਾਂਦਾ ਵੀ ਬਸ।
ਅੱਛਾ।
ਚਲੋ ਜੇ ਕਿਤੋਂ ਇੱਧਰੋਂ ਉੱਧਰੋਂ ਕੋਈ ਸਿਸਟਮ ਆਪਣੇ ਸੱਜਣ ਮਿੱਤਰ ਦਵਾਈਆਂ ਦੂਈਆਂ ਦਾ ਸਿਸਟਮ ਲਾ ਦਿੰਦੇ ਤੇ ਠੀਕ ਹੈ, ਨਹੀਂ ਤਾਂ ਆਪਾਂ ਕਦੀ ਬਹੁਤਾ ਇੰਟਰਫੇਅਰ ਨਹੀਂ ਸੀ ਕੀਤਾ ਵੀ ਜ਼ਰੂਰ ਆਪਾਂ ਇਹਨੂੰ ਦਵਾਈ ਦਵਾਣੀ ਹੀ ਦਵਾਣੀ ਹੈ।
ਹੂੰ। ਫਿਰ ਜਿਹੜਾ ਖਰਚਾ ਵਗੈਰਾ ਤੁਸੀਂ ਉਹ ਕਿੱਥੋਂ?
ਬਾਈ ਮੈਂ ਜੇ ਸੱਚ ਪੁੱਛਦੇ ਨਾ ਵੀ ਮੇਰਾ ਇੰਨਾ ਜ਼ਿਆਦਾ ਖਰਚਾ ਹੈ ਹੀ ਨਹੀਂ।
ਹੂੰ
ਮੈਂ ਪਿੱਛੋਂ ਲਾਹੌਰੀ ਗੇਟ ਤੋਂ ਪੁਰਾਣੇ ਕੱਪੜੇ ਲੈਂਦਾ, ਠੀਕ ਹੈ, ਉਹ 2-3 ਦਿਨ 4 ਦਿਨ ਕੱਢ ਜਾਂਦੇ ਨੇ ਉਹਦੇ, ਜਿੱਦਣ ਫੇਰ ਉਹ ਗੰਦ ਨਾਲ ਲਿਬੜੇ ਹੁੰਦੇ ਨੇ ਉਹ ਲਾਹ ਕੇ ਸਿੱਟ ਦੇਣੇ ਨੇ ਤੇ ਆਪਾਂ ਫੇਰ ਉੱਥੋਂ ਲੈ ਕੇ ਪਾ ਦੇਣੇ ਨੇ ਜੀ।
ਜੀ। ਹਾਂ। ਅੱਛਾ ਜੀ। ਅੱਛਾ।
ਡੈਪਰ ਵੇਖੋ ਜਿੰਨੀ ਕੁ ਲੋੜ ਪੈਂਦੀ ਹੈ।
ਹੂੰ
ਕੁਛ ਮੇਰੇ ਹੁਣ ਇੱਥੇ ਸੰਗਤ 'ਚ ਰਜਿੰਦਰਾ ਕਾਫੀ ਜੁੜੇ ਹੋਏ ਨੇ ਮੇਰੇ ਨਾਲ, ਸੰਗਤ 'ਚ ਜੁੜੇ ਨੇ ਬੰਦੇ, ਉਹ ਮੇਰੇ ਨਾਲ ਨਹੀਂ ਜੁੜੇ, ਉਹ ਸਿਰਫ ਇੱਕ ਉਹ ਸੇਵਾ ਨੂੰ ਦੇਖ ਕੇ ਉਹਨਾਂ ਨੂੰ ਲੱਗਦਾ ਕਿ ਇਹ ਬੰਦਾ ਸਹੀ ਕਰ ਰਿਹਾ ਤੇ ਉਹ ਦੇ ਰਹੇ ਨੇ।
ਜੀ। ਹੂੰ ਹੂੰ
ਕੋਈ ਕਦੀ ਕੁਛ ਲੈ ਦਿੰਦਾ, ਜੋ ਆਪਣੀ ਲੋੜ ਹੁੰਦੀ ਮੈਂ ਸਮਾਨ ਹੀ ਲੈਂਦਾ, ਮੈਂ ਕਦੀ ਪੈਸਾ ਨਹੀਂ ਲਿਆ ਕਿਸੇ ਤੋਂ, ਠੀਕ ਹੈ ਨਾ।
ਹੂੰ। ਅੱਛਾ ਜੀ।
ਤੇ ਉਹ ਆਪਾਂ ਨੂੰ ਸਮਾਨ ਵਗੈਰਾ ਲੈ ਦਿੰਦੇ ਨੇ ਤੇ ਆਪਾਂ।
ਅੱਛਾ ਭੁਪਿੰਦਰ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਨਾ, ਇੱਕ ਪਰਿਵਾਰ ਹੁੰਦਾ, ਇੱਕ ਪਰਿਵਾਰ ਦੇ ਵਿੱਚ ਜੇ ਚਾਰ ਜਣੇ ਬੈਠੇ ਹੋਣੇ, ਅੱਜ ਕੱਲ੍ਹ ਤਾਂ ਉਹਨਾਂ ਕੋਲ ਆਪਸ ਦੇ ਵਿੱਚ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ, ਚਾਰੇ ਜਣੇ ਆਪਣਾ ਆਪਣਾ ਫੋਨ ਲੈ ਕੇ ਕੋਈ ਕੁਛ ਦੇਖ ਰਿਹਾ ਹੁੰਦਾ, ਕੋਈ ਕੁਛ ਦੇਖ ਰਿਹਾ ਹੁੰਦਾ। ਤਾਂ ਨਿਊ ਜਨਰੇਸ਼ਨ ਆ ਜਿਹੜੀ ਅੱਜ ਕੱਲ੍ਹ, ਉਹਨਾਂ ਨੂੰ ਕੀ ਕਹੋਗੇ ਤੁਸੀਂ? ਕਿਉਂਕਿ ਇੱਕ ਬਿਰਧ ਆਸ਼ਰਮ ਜਿਹੜੇ ਨੇ ਉਹ ਬਹੁਤ ਵੱਧ ਗਏ।
ਇਹ ਬਾਈ ਸਾਡੀ ਬੜੀ ਬਦਕਿਸਮਤੀ ਹੈ, ਇਹਦੇ 'ਚ ਨਾ ਬੱਚਿਆਂ ਦਾ ਇਕੱਲਾ ਗੁਨਾਹ ਨਹੀਂ ਹੈਗਾ।
ਹੂੰ
ਪਹਿਲਾਂ ਜਿਹੜੇ ਮਾਂ-ਬਾਪ ਨੇ ਵਿਚਾਰੇ ਬੜੀ ਕੋਸ਼ਿਸ਼ ਕਰਦੇ ਯਾਰ ਅਸੀਂ ਆਪਣੇ ਬੱਚਿਆਂ ਲਈ ਆਹ ਵੀ ਬਣਾ ਦਈਏ, ਆਹ ਵੀ ਬਣਾ ਦਈਏ, ਆਹ ਵੀ ਬਣਾ ਦਈਏ, ਉਹਨਾਂ ਲਈ ਸਾਰੀਆਂ ਸੁੱਖ ਸਹੂਲਤਾਂ ਖੜੀਆਂ ਕਰ ਦਿੰਦੇ ਨੇ।
ਬਿਲਕੁਲ। ਹੂੰ
ਉਹਨਾਂ ਲਈ ਸੁੱਖ ਸਹੂਲਤਾਂ ਖੜੀਆਂ ਕਰਦੇ ਕਰਦੇ ਉਹ ਵਿਚਾਰੇ ਇਹ ਭੁੱਲ ਜਾਂਦੇ ਨੇ ਯਾਰ ਅਸੀਂ ਇਹਨਾਂ ਨੂੰ ਟਾਈਮ ਵੀ ਦੇਣਾ।
ਹੂੰ
ਉਹਨਾਂ ਜਦੋਂ ਵੀ ਆਉਣਾ ਇੱਕ ਹਿਸਾਬ ਦਾ ਉਹਨਾਂ ਤੇ ਅਹਿਸਾਨ ਹੀ ਜਤਾਉਣਾ ਵੀ ਅਸੀਂ ਇੰਝ ਅਸੀਂ ਇੰਝ।
ਹੂੰ
ਉਹ ਨਾ ਉਹਨਾਂ ਨੂੰ ਵੀ ਇਸ ਚੀਜ਼ ਦੀ ਈਗੋ ਹੋ ਜਾਂਦੀ ਮਾਂ ਪਿਓ ਨੂੰ ਵੀ ਇਹ ਸਾਡਾ ਹੀ ਹੈ ਸਾਰਾ ਕੁਝ, ਵੀ ਅਸੀਂ ਬਣਾ ਕੇ ਖੜਾ ਕੀਤਾ।
ਹੂੰ
ਇੱਕ ਤਾਂ ਇਹ ਚੀਜ਼ ਦਾ ਬਹੁਤ ਅਸਰ ਪਿਆ।
ਹੂੰ
ਇੱਕ ਅੱਜ ਜਿਹੜਾ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਕੋਈ ਨਾ ਸਾਡੀ ਜਿਵੇਂ ਸੋਚ ਮਰ ਗਈ ਹੈ, ਅਸੀਂ ਆਪਣਾ ਮਰਨਾ ਸਾਨੂੰ ਯਾਦ ਨਹੀਂ ਹੈ।
ਹੂੰ ਬਿਲਕੁਲ।
ਠੀਕ ਆ, ਜੇ ਅੱਜ ਮੈਂ ਆਪਣੇ ਮਾਪੇ ਨੂੰ ਧੱਕੇ ਦਿਆਂਗਾ, ਕੱਲ ਨੂੰ ਮੇਰੇ ਬੱਚੇ ਵੀ ਜਵਾਨ ਹੋ ਰਹੇ ਨੇ।
ਬਿਲਕੁਲ ਬਿਲਕੁਲ।
ਇਹ ਫਿਲਮ ਸਾਡੇ ਇਹ ਜਿਹੜੇ ਘਰਾਂ ਦੇ ਇਹ ਹਾਲਾਤ ਹੋਏ ਨੇ, ਉਹਨਾਂ 'ਚ ਫਿਲਮ ਇਹ ਪੁਰਾਣੀ ਚੱਲ ਰਹੀ ਸੀ।
ਹੂੰ
ਮੈਂ ਬੁਰਾ ਨਾ ਮੰਨਿਓ ਮੇਰੀ ਗੱਲ ਦਾ, ਜਿਹੜੇ ਜਿਨ੍ਹਾਂ ਦੇ ਮਾਪਿਆਂ ਨੇ ਸੇਵਾ ਕੀਤੀ ਹੋਈ ਹੈ ਨਾ ਜੀ, ਉਹ ਕੋਈ 100 ਚੋਂ ਇੱਕ ਦੋ ਪਰਿਵਾਰ ਰੁਲ ਰਿਹਾ ਵੀ ਉਹਨਾਂ ਦਾ ਕੋਈ ਹੋਰ ਮਾੜਾ ਕਰਮ ਨਾ ਅੱਗੇ ਆ ਗਿਆ, ਨਹੀਂ ਤਾਂ ਜਿਨ੍ਹਾਂ ਨੇ ਆਪਣੇ ਮਾਪੇ ਨੂੰ ਨਹੀਂ ਚੰਗੀ ਤਰ੍ਹਾਂ ਸਾਂਭਿਆ, ਉਹਨਾਂ ਨੂੰ ਧੱਕੇ ਬਹੁਤ ਜ਼ਿਆਦਾ ਪੈ ਰਹੇ ਨੇ।
ਹੂੰ ਹੂੰ ਹੂੰ
ਤੇ ਇਹ ਸਾਡੀ ਬਦਕਿਸਮਤੀ ਹੈ, ਅਸੀਂ ਬਾਬਿਆਂ ਨੂੰ ਜਾ ਕੇ ਵੱਡੇ ਵੱਡੇ ਚੜਾਵੇ ਦਿੰਦੇ ਆ, ਉਹਨਾਂ ਦੇ ਬੜੇ ਪੈਰ ਫੜਨੇ ਆ, ਬੜੇ ਪਖੰਡ ਕਰਨੇ ਆ, ਪਰ ਉਹ ਪਖੰਡ ਕਿਸੇ ਕੰਮ ਨਹੀਂ ਹੈਗੇ ਜੇਕਰ ਤੁਸੀਂ ਤੁਹਾਡੇ ਤੋਂ ਮਾਂ-ਬਾਪ ਤੁਹਾਡੇ ਖੁਸ਼ ਨਹੀਂ ਹੈਗੇ।
ਬਿਲਕੁਲ। ਹੂੰ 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 ਬਿਲਕੁਲ।
ਠੀਕ ਹੈ ਨਾ? ਤੁਸੀਂ ਪਹਿਲਾਂ ਵੈਸੇ ਮੈਂ ਕਿਸੇ ਨੂੰ ਵੀ ਸਮਝਾਉਂਦਾ ਬਹੁਤਾ ਚੰਗਾ ਨਹੀਂ ਲੱਗਦਾ ਇਹ ਗੱਲ ਕਹਿੰਦਾ, ਕਿਉਂਕਿ ਮੇਰਾ ਖੁਦ ਦਾ ਤਜਰਬਾ ਜ਼ਿਆਦਾ ਨਹੀਂ ਆਇਆ ਜੀ।
ਹੂੰ
ਮੈਂ 6-7 ਸਾਲ ਹੋਏ ਨੇ ਬੰਦੇ ਦੀ ਹਾਲਤ 'ਚ ਆਏ ਨੂੰ।
ਹੂੰ
ਮੈਂ ਖੁਦ ਵੀ ਠੀਕ ਨਹੀਂ ਸੀ ਜਦੋਂ ਵੇਖੋ 10 ਸਾਲ ਮੈਂ ਘਰਦਿਆਂ ਨਾਲ ਬਹੁਤ ਕਲੇਸ਼ ਕੀਤਾ।
ਹੂੰ ਪਰ ਚਲੋ ਕਹਿੰਦੇ ਨੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਤੁਸੀਂ ਤਾਂ ਫੇਰ ਵੀ ਘਰੇ ਤਾਂ ਵਾਪਸ ਆ ਗਏ, ਤੁਸੀਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਤਾਂ ਲੋਕਾਂ ਦੀ ਵੀ ਜ਼ਿੰਦਗੀ ਜਿਹੜੀ ਉਹ ਦੇਖ ਰਹੇ ਹੋ ਤੁਸੀਂ, ਬਹੁਤ ਵੱਡੀ ਸੇਵਾ ਆਪਾਂ ਕਹਿ ਸਕਦੇ ਹਾਂ। ਕਿਉਂਕਿ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਜਿਵੇਂ ਕਿਹਾ ਭੁਪਿੰਦਰ ਜੀ ਕਿ ਅੱਜ ਕੱਲ੍ਹ ਤਾਂ ਕੋਈ ਜੇ ਸੜਕ ਦੇ ਉੱਤੇ ਡਿੱਗਿਆ ਪਿਆ ਹੁੰਦਾ ਉਹਨੂੰ ਕੋਈ ਦੇਖਦਾ ਨਹੀਂ, ਦੇਖ ਕੇ ਲੰਘ ਜਾਂਦੇ ਨੇ। ਜੇ ਐਕਸੀਡੈਂਟ ਹੁੰਦਾ ਉਹਨੂੰ ਵੀ ਨਹੀਂ ਕੋਈ ਚੱਕਦਾ। ਪਰ ਤੁਸੀਂ ਇਹੋ ਜਿਹੇ ਬੰਦੇ ਜਿਹੜੇ ਦੱਸ ਰਹੇ ਹੋ ਤੁਸੀਂ ਵੀ ਕੀੜੇ ਪਏ ਹੋਏ ਬੰਦੇ ਤੁਸੀਂ ਆਪ ਹੱਥਾਂ ਨਾਲ ਕੱਢੇ ਹੋ, ਤਾਂ ਹੋਰ ਲੋਕਾਂ ਨੂੰ ਕੀ ਕਹੋਗੇ ਤੁਸੀਂ ਜੇਕਰ ਕੋਈ ਤੁਹਾਡੇ ਨਾਲ ਜੁੜਨਾ ਚਾਹੁੰਦਾ ਜਾਂ ਕੁਛ ਆ? ਤੁਸੀਂ ਇੱਕ ਤਾਂ ਆਪਣਾ ਨੰਬਰ ਜ਼ਰੂਰ ਮੈਂ ਕਹਿੰਦਾ ਦਰਸ਼ਕਾਂ ਨਾਲ ਸਾਂਝਾ ਕਰੋ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਕਿਉਂਕਿ ਉਹਨਾਂ ਕੋਲ ਕੁਛ ਨਹੀਂ ਹੁੰਦਾ, ਆਪਣਾ ਇਲਾਜ ਕਰਾਉਣ ਲਈ ਪੈਸੇ ਨਹੀਂ ਹੁੰਦੇ, ਨਾ ਉਹਨਾਂ ਕੋਲ ਕੋਈ ਹੋਰ ਸਹਾਰਾ ਹੁੰਦਾ। ਫਿਰ ਉਹ ਤੁਹਾਡੀ ਇਹ ਵੀਡੀਓ ਦੇਖ ਕੇ ਤੁਸੀਂ ਕਿਸੇ ਦਾ ਮਸੀਹਾ ਬਣੋ, ਸਹਾਰਾ ਬਣੋ। ਤੁਸੀਂ ਆਪਣਾ ਇੱਕ ਨੰਬਰ ਦਿਓ ਤੇ ਲੋਕਾਂ ਨੂੰ ਕੀ ਕਹੋਗੇ ਜੇ ਕੋਈ ਜੁੜਨਾ ਚਾਹੁੰਦਾ?
ਲੋਕਾਂ ਨੂੰ ਵੇਖੋ ਭਾਈ, ਪਹਿਲਾਂ ਤਾਂ ਮੈਂ ਇਹੀ ਕਹਿੰਦਾ ਵੀ ਸਾਡੇ ਨਾਲ ਵੀ ਜੁੜਨ ਤੋਂ ਪਹਿਲਾਂ ਇੱਕ ਤੁਸੀਂ ਖੁਦ ਹੀ ਸੋਚੋ ਵੀ ਜੇ ਕੋਈ ਤੁਹਾਡਾ ਆਪਣਾ ਭੈਣ ਭਰਾ ਹੀ ਮਾਤੜ ਏ, ਉਹਦੀ ਸਹਾਇਤਾ ਕਰੋ।
ਹੂੰ
ਜੇਕਰ ਆਪਾਂ ਸਾਰੇ ਹੀ ਐ ਜਾਗ ਜਾਈਏ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਆਸ-ਪਾਸ ਨੂੰ ਸਾਂਭਣ ਲੱਗ ਜਾਈਏ, ਤੇ ਮੈਨੂੰ ਲੱਗਦਾ ਵੀ ਇਹ ਲੋੜ ਨਹੀਂ ਰਹੇਗੀ ਆਪਾਂ ਨੂੰ।
ਹੂੰ
ਤੇ ਬਾਕੀ ਜੇ ਫੇਰ ਵੀ ਸਾਡੇ ਨਾਲ ਕੋਈ ਜੁੜਨਾ ਚਾਹੁੰਦਾ ਹੈ, ਮੈਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਵੀ ਘੰਟਾ ਡੇਢ ਆਉਂਦਾ ਜੀ, ਤੇ ਰਜਿੰਦਰਾ ਹਸਪੀਟਲ ਹੈ, ਬਾਕੀ ਜਨਹਿਤ ਸੰਮਤੀ ਵਾਲਿਆਂ ਦਾ ਸਾਡਾ ਦਫ਼ਤਰ ਹੈ ਜੀ ਇੱਥੇ ਸਰਕਟ ਹਾਊਸ ਦੇ ਸਾਹਮਣੇ ਜੀ। ਤੇ ਉੱਥੇ ਵੀ ਸਾਡੇ ਜੋਸ਼ੀ ਜੀ ਬੈਠਦੇ ਨੇ, ਉਹਨਾਂ ਕੋਲ ਆ ਕੇ ਤੁਸੀਂ ਉਹਨਾਂ ਆਪਣਾ ਫਾਰਮ ਭਰ ਸਕਦੇ ਹੋ, ਉੱਥੋਂ ਆਪਣਾ ਨੰਬਰ ਲੈ ਲਓ, ਮੇਰਾ ਨੰਬਰ ਲੈ ਲਓ ਉੱਥੋਂ, ਜਿਵੇਂ ਵੀ ਤੁਸੀਂ ਤੁਹਾਡੀ ਕੋਈ ਇੱਛਾ ਸੇਵਾ ਕਰਨ ਦੀ ਜੋ ਵੀ।
ਤੁਸੀਂ ਇੱਕ ਵਾਰ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਦਰਸ਼ਕਾਂ ਨੂੰ।
ਮੇਰਾ ਨੰਬਰ ਹੈ 9988989375।
ਜੇ ਕੋਈ ਕਿਸੇ ਤਰ੍ਹਾਂ ਹੋਰ ਦੀ ਮਦਦ ਕਰਨਾ ਚਾਹੁੰਦਾ ਹੋਵੇ, ਕੋਈ ਕਹੇ ਵੀ ਅਸੀਂ ਆ ਨਹੀਂ ਸਕਦੇ, ਅਸੀਂ ਕੋਈ ਪੈਸੇ ਦੇਣਾ ਚਾਹੁੰਦੇ ਹਾਂ, ਇੱਥੇ ਆ ਕੇ ਕੋਈ ਹੋਰ ਲੋੜਵੰਦ ਨੂੰ ਕੋਈ ਚੀਜ਼ ਦੇਣਾ ਚਾਹੁੰਦੇ ਹੋ, ਉਹ ਦਫ਼ਤਰ ਆ ਕੇ ਦੇ ਸਕਦੇ ਨੇ?
ਹਾਂਜੀ ਹਾਂ, ਉਹ ਦਫ਼ਤਰ ਆ ਕੇ ਸਾਡੇ ਸ਼ਰਮਾ ਜੀ ਨਾਲ ਮਿਲ ਲੈਣ ਜੀ, ਪ੍ਰਧਾਨ ਜੀ ਨੂੰ ਸਾਡਿਆਂ ਨੂੰ, ਤੇ ਉਹੀ ਉਹ ਸਾਰਾ ਸਿਸਟਮ ਸੰਭਾਲਦੇ ਨੇ ਜੀ।
ਹੂੰ
ਮੈਂ ਉਹ ਸਿਸਟਮ ਚੋਂ ਬਾਹਰ ਆ ਜੀ।
ਹੂੰ
ਤੇ
ਬਿਲਕੁਲ ਬਿਲਕੁਲ। ਹੋਰ ਜੇ ਆਪਾਂ ਕਹੀਏ ਸੰਸਥਾ ਜਿਹੜੀ ਤੁਸੀਂ, ਜਿਹਦੇ ਨਾਲ ਤੁਸੀਂ ਜੁੜੇ ਹੋ, ਜਨਹਿਤ ਸੰਮਤੀ ਦੀ ਕਰਦੇ ਹੋ, ਉਹ ਹੋਰ ਵੀ ਵੱਡੇ ਕੋਈ ਉਪਰਾਲੇ ਕਰਦੇ ਨੇ?
ਜੀ ਜੀ ਜੀ, ਉਹ ਬਹੁਤ ਇਸ ਟਾਈਮ 5 ਐਂਬੂਲੈਂਸ ਚੱਲ ਰਹੀਆਂ ਨੇ ਜੀ ਉਹਨਾਂ ਦੀ।
ਅੱਛਾ ਜੀ।
ਰੱਬ ਤੁਹਾਡਾ ਭਲਾ ਕਰੇ। ਫੀਸਾਂ ਪਤਾ ਨਹੀਂ ਕਿੰਨੇ ਕੁ ਬੱਚਿਆਂ ਨੂੰ ਦੇ ਰਹੇ ਨੇ ਉਹ।
ਹੂੰ
ਸਿਲਾਈ ਮਸ਼ੀਨਾਂ ਹੁਣ ਤੱਕ 1100 ਪਲੱਸ ਸਿਲਾਈ ਮਸ਼ੀਨਾਂ ਵੰਡ ਚੁੱਕੇ ਨੇ। ਇੱਕ ਉਹਨਾਂ ਦਾ ਇੱਥੇ ਰਾਏਪੁਰ ਮੰਡਲਾਂ ਚੱਲ ਰਿਹਾ ਜੀ, ਕੰਪਿਊਟਰ ਸੈਂਟਰ ਹੈ, ਨਾਲ ਸਿਲਾਈ ਸੈਂਟਰ ਹੈ ਤੇ ਬਿਊਟੀ ਪਾਰਲਰ ਹੈ।
ਜੀ ਹੂੰ ਹੂੰ ਹੂੰ
ਉਹਨਾਂ ਦੀ ਫ੍ਰੀ ਸਿੱਖਿਆ ਦਿੱਤੀ ਜਾਂਦੀ ਉੱਥੇ। ਬਾਅਦ 'ਚ ਉਹਨਾਂ ਭੈਣਾਂ ਦੀ ਮਦਦ ਵੀ ਕੀਤੀ ਜਾਂਦੀ ਵੀ ਜੇ ਉਹਨਾਂ 'ਚੋਂ ਕਿਸੇ ਨੇ ਕਿੱਤਾ ਖੋਲ੍ਹਣਾ ਹੈ।
ਹੂੰ
ਤੇ ਬਾਕੀ ਬਹੁਤ ਚੰਗੇ ਕੰਮ ਕਰ ਰਹੀ ਹੈ ਸੰਸਥਾ ਸਾਡੀ।
ਹੂੰ
ਕੱਲ੍ਹ ਰਿਫਲੈਕਟਰ ਲਾਏ ਨੇ ਕਾਫੀ ਟਰੈਕਟਰ ਟਰਾਲੀਆਂ ਦੇ ਵੀ, ਜਿੰਨਾ ਹੋ ਸਕੇ।
ਜੀ ਹੂੰ
ਸਾਡੇ ਸ਼ਰਮਾ ਜੀ ਬਹੁਤ ਸਿਆਣੇ ਨੇ, ਬਹੁਤ ਪੜ੍ਹੇ ਲਿਖੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ।
ਹੂੰ ਹੂੰ ਜੀ ਜੀ ਬਿਲਕੁਲ। ਅਸੀਂ ਵੀ ਤੁਹਾਡੇ ਤਾਰੀਫ ਕਰਦੇ ਹਾਂ ਜੀ, ਸ਼ਲਾਘਾ ਕਰਦੇ ਹਾਂ ਅਜਿਹੇ ਉਪਰਾਲਿਆਂ ਦੀ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਬੇਸ਼ੱਕ ਘਰੇ ਬੈਠੇ ਬੈਠੇ ਦੇਖ ਲੈਂਦੇ ਨੇ, ਵੀਡੀਓ ਦੇਖ ਲੈਂਦੇ ਨੇ ਕਿ ਕਿਸੇ ਨੂੰ ਲੋੜ ਆ। ਤੁਸੀਂ ਵੀ ਕਈ ਵੀਡੀਓ ਪਾਉਂਦੇ ਆ ਵੀ ਆ ਬੰਦੇ ਨੂੰ ਲੋੜ ਆ, ਪਰ ਕੋਈ ਸੰਪਰਕ ਨਹੀਂ ਕਰਦਾ। ਅਗਲਾ ਕਹਿੰਦਾ ਯਾਰ ਸਾਨੇ ਕੀ ਲੈਣਾ, ਸਾਡਾ ਕੀ ਲੱਗਦਾ।
ਹੁਣ ਰਾਏਪੁਰ ਮੰਡਲਾਂ ਹੀ ਅੱਗੇ ਅਸੀਂ ਨਵਾਂ ਪ੍ਰੋਜੈਕਟ ਖੋਲ੍ਹਣ ਜਾ ਰਹੇ ਹਾਂ। ਜਿਹੜੇ ਸਾਡੇ ਅਸੀਂ ਮਰੀਜ਼ ਹੁੰਦੇ ਸੀ ਨਾ ਜੀ, ਅਸੀਂ ਇਲਾਜ ਕਰਾ ਲੈਂਦੇ ਸੀ, ਚਲੋ ਸੰਗਤ ਕਰਾਉਣ ਵਾਲੀ ਅਸੀਂ ਕੌਣ ਆ।
ਹੂੰ ਹੂੰ ਜੀ ਜੀ
ਉਹ ਇਲਾਜ ਹੋ ਜਾਣਾ ਬੰਦੇ ਦਾ, ਉਸ ਤੋਂ ਬਾਅਦ ਜੋ ਡਾਕਟਰਾਂ ਨੇ ਛੁੱਟੀ ਕਰ ਦੇਣੀ, ਉਹ ਬੰਦਾ ਫਿਰ ਰੋਡ ਤੇ ਆ ਜਾਂਦਾ ਸੀ।
ਬਿਲਕੁਲ ਬਿਲਕੁਲ।
ਉਹ ਸਾਨੂੰ ਬਹੁਤ ਵੱਡੀ ਸਮੱਸਿਆ ਸੀ।
ਹੂੰ
ਸਾਡੇ ਕੋਲੋਂ ਉੱਥੇ ਕੋਈ 20 ਕੁ ਬੈੱਡ ਦੀ ਜਗ੍ਹਾ ਹੈਗੀ ਹੈ।
ਹੂੰ
ਅਸੀਂ ਉੱਥੇ ਇੱਕ ਨਾਲ ਕੇਅਰ ਟੇਕਰ ਰੱਖ ਕੇ ਨਾ ਜੀ, ਉਹ ਬੰਦਾ ਜਿੰਨਾ ਚਿਰ ਬਿਲਕੁਲ ਸਹੀ ਨਹੀਂ ਹੁੰਦਾ, ਜਦੋਂ ਇੱਥੋਂ ਛੁੱਟੀ ਹੋ ਜੇ ਕਰੇਗੀ, ਵੀ ਉਹ ਇੱਕ ਅਸੀਂ ਓਲਡ ਏਜ ਹੋਮ ਕਹਿ ਲਓ ਉਹਨੂੰ, ਜਾਂ ਜਿਵੇਂ ਮਰਜ਼ੀ ਕਹਿ ਲਓ, ਵੀ ਉਹਨੂੰ ਉਸ ਇੱਕ ਤਰੀਕੇ ਨਾਲ ਚਲਾਵਾਂਗੇ ਵੀ ਜਿਹੜੇ ਇੱਥੇ ਸਾਡੇ ਮਰੀਜ਼ ਹੋਣਗੇ ਨਾ, ਜਦੋਂ ਉਹਨਾਂ ਨੂੰ ਛੁੱਟੀ ਹੋ ਜਾਇਆ ਕਰੇਗੀ, ਫਿਰ ਅਸੀਂ ਉਹਨਾਂ ਨੂੰ ਉੱਥੇ ਲੈ ਜਾਇਆ ਕਰਾਂਗੇ, ਵੀ ਉੱਥੇ ਅਸੀਂ ਉਹਨਾਂ ਦਾ ਫਿਰ ਇਲਾਜ ਕਰਾਇਆ ਕਰਾਂਗੇ।
ਜੀ ਹੂੰ ਹੂੰ ਜੀ, ਹੂੰ ਹੂੰ
ਜਿੰਨਾ ਚਿਰ ਉਹ ਪੂਰੇ ਠੀਕ ਨਹੀਂ ਹੋਣ ਕਰਨਗੇ, ਤੰਦਰੁਸਤ ਨਹੀਂ ਹੋਣ ਕਰਨਗੇ, ਓਨਾ ਚਿਰ ਫਿਰ ਅਸੀਂ ਉਹਨਾਂ ਨੂੰ ਉੱਥੇ ਰੱਖਿਆ ਕਰਾਂਗੇ।
ਹੂੰ ਹੂੰ ਜੀ ਜੀ ਬਿਲਕੁਲ। ਤਾਂ ਵਾਕਈ ਅੱਜ ਸਮੇਂ ਦੇ ਨਾਲ ਲੋੜ ਬਹੁਤ ਆ ਕਿ ਜਿਸ ਤਰੀਕੇ ਦੇ ਨਾਲ ਹੁਣ ਭੁਪਿੰਦਰ ਜੀ ਸੇਵਾ ਕਰ ਰਹੇ ਨੇ ਜਾਂ ਜਨਹਿਤ ਸੰਮਤੀ ਸੰਸਥਾ ਜੋ ਪਟਿਆਲੇ ਦੀ ਨਾਮਵਰ ਸੰਸਥਾ, ਉਸ ਦੇ ਮੈਂਬਰ ਸੇਵਾ ਕਰ ਰਹੇ ਨੇ। ਲੋਕਾਂ ਨੂੰ ਵੀ ਅਪੀਲ ਆ, ਸਾਡੀ ਵੀ ਅਪੀਲ ਆ ਕਿ ਤੁਸੀਂ ਵੀ ਇਸ ਤਰੀਕੇ ਨਾਲ ਸੇਵਾ ਕਰੋ। ਸੇਵਾ ਇਹ ਨਹੀਂ ਕਿ ਤੁਸੀਂ ਆਪਣਾ ਸਮਾਂ ਦਿਓ, ਕਿ ਤੁਸੀਂ ਆ ਕੇ ਸੜਕ ਤੇ ਪਏ ਕਿਸੇ ਨੂੰ ਚੱਕੋ। ਸੇਵਾ ਕਿਸੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ, ਸੰਸਥਾ ਦੇ ਨਾਲ ਜੁੜ ਕੇ ਸੇਵਾ ਕਰ ਸਕਦੇ ਹੋ, ਗੈਪ 'ਚ ਰਹਿ ਕੇ, ਦੂਰ ਰਹਿ ਕੇ ਵੀ ਸੇਵਾ ਕਰ ਸਕਦੇ ਹੋ। ਪਰ ਵਾਕਈ ਕਿਹਾ ਜਾਂਦਾ ਮਨੁੱਖਤਾ ਦੀ ਸੇਵਾ ਜੋ ਸਭ ਤੋਂ ਵੱਡੀ ਸੇਵਾ ਹੁੰਦੀ ਆ। ਬਾਕੀ ਜੋ ਜੇਕਰ ਕੋਈ ਅਜਿਹੀ ਸੇਵਾ ਕਰਦਾ, ਸੇਵਾ ਨਿਭਾਉਂਦਾ, ਦਿਲੋਂ ਸੇਵਾ ਭਾਵਨਾ ਦੇ ਨਾਲ ਅਜਿਹੀ ਸੇਵਾ ਕਰਦਾ, ਤਾਂ ਉਸ ਨੂੰ ਸਲੂਟ ਜ਼ਰੂਰ ਬਣਦਾ ਹੈ।